ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਆਪਣੀ ਪਿਛਲੀ ਪੋਸਟ 'ਚ ਮੈਂ ਛੋਟੇ ਘੱਲੂਘਾਰੇ ਬਾਰੇ ਜਾਣਕਾਰੀ ਦਿੱਤੀ ਸੀ। ਮੈਂ ਦੱਸਿਆ ਸੀ ਕਿ ਜੋ ਸਮਾਂ ਸਤਾਰਾਂ ਸੌ ਅਠਤਾਲੀ ਤੋਂ ਸਤਾਰਾਂ ਸੌ ਤਰਵੰਜਾ ਤੱਕ ਅਫਗਾਨਾਂ ਦਾ ਵੀ ਪ੍ਰਭਾਵ ਰਿਹਾ, ਜਿਹੜੇ ਕਿ ਬਾਹਰੋਂ ਆਉਂਦੇ ਸੀ ਔਰ ਇੱਥੋਂ ਦੇ ਲੋਕਾਂ ਨਾਲ ਮਿਲ ਜਾਂਦੇ ਸੀ ਕਈ, ਤੇ ਇੱਥੋਂ ਦੇ ਜਿਹੜੇ ਮੁਗਲ ਸ- ਸਨ, ਜਿਨ੍ਹਾਂ ਦੇ ਗਵਰਨਰ ਸਨ ਮੁਗਲ ਰਾਜ ਦੇ, ਉਹਨਾਂ ਦਾ ਵੀ ਪ੍ਰਭਾਵ ਸੀ। ਤੇ ਦੋਨਾਂ ਦਾ ਮਕਸਦ ਇੱਕੋ ਹੀ ਸੀ, ਸਿੱਖਾਂ ਨੂੰ ਖਤਮ ਕਰਨਾ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਕਿ ਸਿੱਖ ਇੱਕ ਫੋਰਸ ਬਣ ਕੇ ਉਭਰਨ, ਉਹ ਨਹੀਂ ਸੀ ਚਾਹੁੰਦੇ ਕਿ ਇਹਨਾਂ ਦਾ ਰਾਜ ਹੋ ਜਾਏ। ਲੇਕਿਨ ਉਹਨਾਂ ਨੇ ਕਿੰਨਾ ਵੀ ਦਬਾਇਆ, ਜਿਹੜਾ ਮੈਂ ਅਮੀਰ ਬਾਨੂ ਦਾ ਦੱਸਿਆ ਸੀ ਕਿ ਅਮੀਰ ਬਾਨੂ ਜਿਹੜਾ ਸੀ ਉਹ ਉਹਨਾਂ ਨੂੰ ਵੱਢਦਾ ਸੀ, ਪਰ ਉਹ ਦੂਣ ਸਵਾਏ ਹੁੰਦੇ ਰਹਿੰਦੇ ਸੀ। ਉਹ ਦੂਣ ਸਵਾਏ ਹੁੰਦੇ ਹੀ ਰਹੇ। ਛੋਟਾ ਘੱਲੂਘਾਰਾ ਵੀ ਵਾਪਰ ਗਿਆ, ਜਿਹਦੇ ਬਾਰੇ ਮੈਂ ਪਿਛਲੀ ਵਾਰ ਦੱਸਿਆ ਸੀ। ਹੁਣ ਅੱਜ ਮੈਂ ਵੱਡੇ ਘੱਲੂਘਾਰੇ ਦੀ ਗੱਲ ਕਰਨੀ ਹੈ। ਇਹ ਗੱਲ ਉਸ ਵੇਲੇ ਦੀ ਹੈ ਜਦ ਉਹਨਾਂ ਦੀ ਗਿਣਤੀ ਸਿੱਖਾਂ ਦੀ ਫਿਰ ਵੱਧ ਗਈ, ਉਹਨਾਂ ਦਾ ਪ੍ਰਭਾਵ ਵੱਧਦਾ ਜਾ ਰਿਹਾ ਸੀ। ਅਬਦਾਲੀ ਬੜਾ ਪਰੇਸ਼ਾਨ ਸੀ। ਉਹ ਪੰਜ ਵਾਰੀ ਹਮਲੇ ਕਰ ਚੁੱਕਾ ਸੀ। ਉਹਨਾਂ ਨੇ ਬੜੇ ਸਿੱਖਾਂ ਨੂੰ ਮਾਰਿਆ ਸੀ, ਮੁਗਲ ਸਾਮਰਾਜ ਨੇ ਵੀ ਬੜੇ ਸਿੱਖਾਂ ਨੂੰ ਮਾਰਿਆ ਸੀ, ਪਰ ਪਤਾ ਨਹੀਂ ਕਿੱਥੋਂ ਸਿੱਖ ਫਿਰ ਪੈਦਾ ਹੋ ਜਾਂਦੇ ਸਨ। ਪਹਾੜਾਂ ਚੋਂ ਆ ਜਾਂਦੇ ਸੀ, ਜੰਗਲਾਂ ਚੋਂ ਆ ਜਾਂਦੇ ਸੀ, ਹਰਿਮੰਦਰ ਸਾਹਿਬ ਆਉਂਦੇ ਹੀ ਸਨ। ਅੰਮ੍ਰਿਤਸਰ ਉਹਨਾਂ ਨੇ ਆਉਣਾ ਹੀ ਹੁੰਦਾ ਸੀ। ਦੀਵਾਲੀ ਹੋਵੇ, ਵਿਸਾਖੀ ਹੋਵੇ, ਇਕੱਠ ਹੀ ਹੁੰਦੇ ਸਨ। ਤੇ ਇਸ ਕਰਕੇ ਉਹਨਾਂ ਨੂੰ ਜਦੋਂ ਵੀ ਉਹਨਾਂ ਤੇ ਹਮ- ਸਿੱਖਾਂ ਦੇ ਹਮਲੇ ਕਰਦੇ ਸਨ, ਉਹ ਕੋਸ਼ਿਸ਼ ਕਰਦੇ ਸੀ ਕਿ ਹਰਿਮੰਦਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ ਜਾਵੇ, ਪਰ ਹਰਿਮੰਦਰ ਸਾਹਿਬ ਨੁਕਸਾਨ ਪਹੁੰਚਾਉਂਦੇ ਸਨ, ਸਿੱਖ ਆ ਕੇ ਫਿਰ ਉਹਨਾਂ ਨੂੰ ਬਦਲਾ ਲੈਂਦੇ ਸਨ। ਤੇ ਇਸ ਕਰਕੇ ਜਿਹੜਾ ਸੀ ਇਹ ਚੱਲ ਰਿਹਾ ਸੀ। ਜਦੋਂ ਫਿਰ ਪਰੇਸ਼ਾਨੀ ਇੱਥੇ ਲੋਕਾਂ ਦੀ ਵੱਧ ਗਈ, ਜਿਹੜੇ ਮੁਗਲ ਗਵਰਨਰ ਸਨ, ਤਾਂ ਉਹਨਾਂ ਨੇ ਫਿਰ ਇੱਕ ਵਾਰੀ ਅਬਦਾਲੀ ਨੂੰ ਕਿਹਾ ਕਿ ਤੂੰ ਫਿਰ ਆ ਤੇ ਆ ਕੇ ਇਹਨਾਂ ਨੂੰ ਐਸਾ ਕੋਈ ਮਜ਼ਾ ਚਖਾਓ ਕਿ ਇਹ ਖਤਮ ਹੋ ਜਾਣ ਸਾਰੇ। ਕੋਸ਼ਿਸ਼ਾਂ ਬੜੀਆਂ ਜਾਰੀ ਸਨ। ਤਾਂ ਅਬਦਾਲੀ ਨੇ ਫਿਰ ਇੱਕ ਡਿਟਰਮੀਨੇਸ਼ਨ ਕਰ ਲਿਆ ਕਿ ਮੈਂ ਐਤਕੀ ਜਾ ਕੇ ਉਹਨਾਂ ਨੂੰ ਖਤਮ ਹੀ ਕਰ ਦੇਣਾ, ਕੋਈ ਸਿੱਖ ਨੂੰ ਰਹਿਣ ਨਹੀਂ ਦੇਣਾ। ਖਾਸ ਕਰਕੇ ਜਿਹੜਾ ਅਬਦਾਲੀ ਦਾ ਇੱਥੇ ਖਾਸ ਆਦਮੀ ਸੀ, ਜਿਹੜੇ ਸਨ ਉਹਦੇ ਕੁਝ ਜਿਹੜੇ ਸਨ ਅਬਦਾਲੀ ਦੇ, ਜੈਨ ਖਾਨ ਸਰਹੰਦ ਦਾ ਸੀ ਗਵਰਨਰ, ਫਿਰ ਅਹ, ਜਿਹੜਾ ਉੱਥੋਂ ਦਾ ਸੂਬੇ ਦਾ ਸੂਬਾ, ਫਿਰ ਭੀਖਨ ਖਾਨ, ਹਿੰਗਨ ਖਾਨ ਮਲੇਰਕੋਟਲੇ ਵਾਲਾ, ਕਾਸਿਮ ਖਾਨ, ਮੁਰਤਜ਼ਾ ਖਾਨ, ਇਹ ਸਾਰੇ ਇਹ ਸਾਰੇ ਜਿੰਨੇ ਵੀ ਸਨ ਸੂਬੇ ਦੇ ਸਨ, ਅਲੱਗ-ਅਲੱਗ ਜਗ੍ਹਾ ਦੇ, ਅਲੱਗ-ਅਲੱਗ ਇਲਾਕਿਆਂ ਦੇ, ਇਹ ਸਾਰੇ ਸਿੱਖਾਂ ਦੇ ਵਿਰੁੱਧ ਸਨ। ਸਾਰੇ ਹੁਣ ਅਬਦਾਲੀ ਨੂੰ ਸਪੋਰਟ ਕਰ ਰਹੇ ਸਨ ਕਿ ਅਬਦਾਲੀ ਆਵੇ ਤੇ ਇਹਨਾਂ ਤੇ ਹਮਲਾ ਕਰੇ ਤੇ ਸਾਰੇ ਮਿਲ ਕੇ ਇਹਨਾਂ ਨੂੰ ਘੇਰੀਏ। ਤੋ ਹੋਇਆ ਵੀ ਇਦਾਂ ਹੀ। ਜਦ ਅਬਦਾਲੀ ਆਇਆ, ਮੌਕਾ ਲੱਭ ਰਹੇ ਸਨ ਉਹ ਕਿ ਕਿਸ ਤਰੀਕੇ ਨਾਲ ਜਿਹੜੀ ਹੈ ਇਹਨਾਂ ਉੱਤੇ ਹਮਲਾ ਕੀਤਾ ਜਾਵੇ।
ਉਹਨਾਂ ਨੇ ਇੱਕ ਜਗ੍ਹਾ ਤੇ ਜਦੋਂ ਦੇਖਿਆ ਕਿ ਸਿੱਖ ਇਕੱਠੇ ਹੋਏ ਹਨ, ਉਹਨਾਂ ਦਾ ਇਕੱਠ ਹੋਇਆ ਹੈ ਰਾਏਪੁਰ ਤੇ ਗੁਜਰਵਾਲ ਦੇ ਇਲਾਕੇ ਦੇ ਵਿੱਚ ਇਕੱਠ ਹੋ ਰਿਹਾ ਸੀ ਉਹਨਾਂ ਦਾ। ਇਹ ਗੱਲ ਹੈ ਪੰਜ ਫਰਵਰੀ ਸਤਾਰਾਂ ਸੌ ਬਾਹਠ ਦੀ। ਉੱਥੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸਨ ਜਿਹੜੇ ਸਨ ਉਸ ਵੇਲੇ, ਉਹ ਸਾਰੇ ਆਪਣੇ ਪਰਿਵਾਰਾਂ ਸਮੇਤ ਸਨ, ਉਹਨਾਂ ਦੀਆਂ ਔਰਤਾਂ, ਉਹਨਾਂ ਦੇ ਬੱਚੇ ਵੀ ਨਾਲ ਸਨ, ਇਸ ਕਰਕੇ ਗਿਣਤੀ ਜ਼ਿਆਦਾ ਸੀ। ਹੁਣ ਇਹ ਇੱਕ ਮੌਕਾ ਸੀ ਉਹਨਾਂ ਲਈ, ਅਬਦਾਲੀ ਲਈ ਤੇ ਉਹਦੇ ਸਾਥੀਆਂ ਲਈ, ਕਿ ਉਹਨਾਂ ਤੇ ਹਮਲਾ ਕੀਤਾ ਜਾਵੇ ਔਰ ਸਾਰਿਆਂ ਨੂੰ ਮਾਰਤਾ ਜਾਵੇ। ਤਾਂ ਉਹਨਾਂ ਨੇ ਉਹਨਾਂ ਨੂੰ ਜਿਹੜਾ ਸੀ ਉਹਨਾਂ ਦਾ ਪਿੱਛਾ ਹਮ- ਉੱਥੇ ਜਾ ਕੇ ਹਮਲਾ ਅਟੈਕ ਕੀਤਾ। ਸਿੱਖ ਜਿਹੜੇ ਸੀ ਉਹਨੂੰ ਸਮਝ ਆ ਗਈ ਕਿ ਹੁਣ ਸਾਡੇ ਤੇ ਹਮਲਾ ਹੋ ਗਿਆ ਹੈ। ਤਾਂ ਉਹਨਾਂ ਨੇ ਕੀ ਕੀਤਾ ਕਿ ਆਪਣੀਆਂ ਔਰਤਾਂ ਤੇ ਬੱਚਿਆਂ ਨੂੰ ਘੇਰੇ 'ਚ ਲੈ ਲਿਆ ਔਰ ਚਾਰੋਂ ਤਰਫ ਆਪ ਖੜੇ ਹੋ ਗਏ, ਲੜਨ ਲਈ ਤਿਆਰ ਹੋ ਗਏ ਔਰ ਔਰਤਾਂ ਬੱਚੇ ਵਿੱਚ ਆ ਗਏ ਘੇਰੇ 'ਚ ਔਰ ਉਹਨਾਂ ਮੁਗਲਾਂ ਨਾਲ ਲੜਾਈ ਸ਼ੁਰੂ ਹੋ ਗਈ। ਅਫਗਾਨੀਆਂ ਨਾਲ ਵੀ ਲੜਾਈ ਸ਼ੁਰੂ ਹੋ ਗਈ, ਜਿਹੜੇ ਸਾਰੇ, ਕਿਉਂਕਿ ਸਾਰੇ ਚਾਰੋਂ ਤਰਫੋਂ ਫੌਜਾਂ ਨੇ ਘੇਰ ਲਿਆ ਸੀ। ਇੱਕ ਤਰਫ ਉਹਨਾਂ ਦੀ ਫੌਜ ਸੀ ਅ, ਅਬਦਾਲੀ ਦੀ ਔਰ ਇੱਕ ਤਰਫ ਜਿਹੜੇ ਜੈਨ ਖਾਨ, ਭੀਖਨ ਖਾਨ, ਸਾਰੇ ਸਪੋਰਟਰ ਸਨ ਉਹਨਾਂ ਦੇ। ਤੋ ਜਿਉਂ ਹੀ ਔਰਤਾਂ ਤੇ ਬੱਚਿਆਂ ਨੂੰ ਅੰਦਰ ਲੈ ਕੇ ਉਹਨਾਂ ਨੇ ਲੜਨਾ ਸ਼ੁਰੂ ਕੀਤਾ ਤੇ ਜਿਹੜੀ ਕਸਮਾ ਅਹ ਜਿਹੜੀ ਘਮਸਾਨ ਦੀ ਲੜਾਈ ਹੋਈ, ਉਹ ਇੱਕ ਪਿੰਡ ਦੁਆਲੇ, ਕੂਪ ਇੱਕ ਪਿੰਡ ਹੈ, ਉੱਥੇ ਜਾ ਕੇ ਬਹੁਤ ਵੱਡਾ ਯੁੱਧ ਹੋਇਆ, ਕਿਉਂਕਿ ਉੱਥੇ ਉਹਨਾਂ ਨੂੰ ਚਾਰੋਂ ਤਰਫ ਅੱਗੇ ਰਸਤਾ ਹੀ ਨਹੀਂ ਸੀ ਮਿਲ ਰਿਹਾ ਕਿ ਜਾਣ ਕਿੱਧਰ। ਪਰ ਸਿੱਖ ਜਿਹੜੇ ਸਨ ਉਹ ਉਹਨਾਂ ਨੂੰ ਮਾਰ ਕੇ ਸ਼ਹੀਦ, ਆਪ ਵੀ ਸ਼ਹੀਦ ਹੋ ਰਹੇ ਸਨ, ਮਾਰ ਵੀ ਰਹੇ ਸਨ ਤੇ ਅੱਗੇ ਅੱਗੇ ਵਧ ਰਹੇ ਸਨ। ਸਿੱਖਾਂ ਦਾ ਪਰਪਸ ਇਹ ਸੀ ਕਿ ਕਿਸੇ ਤਰੀਕੇ ਨਾਲ ਅਸੀਂ ਸੇਫ ਇਲਾਕੇ ਚਲੇ ਜਾਈਏ ਬਰਨਾਲਾ ਵਾਲੀ ਸਾਈਡ ਤੇ, ਜਿੱਥੇ ਕਿ ਸਾਨੂੰ ਸਪੋਰਟ ਜ਼ਿਆਦਾ ਮਿਲ ਸਕਦੀ ਹੈ, ਔਰ ਉੱਥੋਂ ਅੱਗੇ ਡੈਜ਼ਰਟ ਜਿਹੜਾ ਆਪਣਾ ਰੇਗਿਸਤਾਨ ਦਾ ਇਲਾਕਾ ਹੈ, ਰੇਤੀਲੇ ਇਲਾਕੇ ਨੇ, ਉੱਥੇ ਅਫਗਾਨ ਜਾ ਕੇ ਲੜ ਨਹੀਂ ਸਕਣਗੇ। ਤੇ ਇਸ ਕਰਕੇ ਉਹਨਾਂ ਦਾ ਮਕਸਦ ਸੀ ਕਿ ਕਿਸੇ ਤਰੀਕੇ ਨਾਲ ਅੱਗੇ ਅੱਗੇ ਵਧੋ। ਇਸ ਤਰ੍ਹਾਂ ਉਹ ਲੜਦੇ ਲੜਦੇ ਉਹ ਘੇਰੇ ਨੂੰ ਨਾਲ ਜਾਂਦੇ ਰਹੇ, ਔਰਤਾਂ ਬੱਚੇ ਚੱਲਦੇ ਰਹੇ ਔਰ ਉਹ ਜਿਹੜਾ ਸੀ ਉਹ ਕੋਸ਼ਿਸ਼ ਕਰਦੇ ਸੀ ਅਫਗਾਨ ਔਰ ਮੁਗਲ ਕਿ ਕਿਸੇ ਤਰੀਕੇ ਨਾਲ ਇਹਨਾਂ ਦਾ ਘੇਰਾ ਤੋੜ ਕੇ ਜਨਾਨੀਆਂ ਤੇ ਬੱਚਿਆਂ ਨੂੰ ਮਾਰਿਆ ਜਾਵੇ। ਇੱਕ ਦੋ ਵਾਰੀ ਇੱਦਾਂ ਵੀ ਹੋਇਆ ਕਿ ਘੇਰਾ ਟੁੱਟ ਗਿਆ, ਟੁੱਟ ਗਿਆ, ਫਿਰ ਨਾਲ ਸਿੱਖਾਂ ਨੇ ਘੇਰਾ ਬਣਾ ਲਿਆ ਔਰ ਉਹਨਾਂ ਨੇ, ਅਫਗਾਨਾਂ ਨੇ, ਜਿਹੜੇ ਹਮਲੇ ਹਮਲਾਵਰ ਸਨ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜਿੰਨੀਆਂ ਜ਼ਿਆਦਾ ਜ਼ਿਆਦਾ ਔਰਤਾਂ ਬੱਚਿਆਂ ਨੂੰ ਮਾਰਿਆ ਜਾ ਸਕੇ ਮਾਰਿਆ ਜਾਵੇ। ਲੇਕਿਨ ਸਿੱਖ ਅੱਗੇ ਅੱਗੇ ਵਧਦੇ ਰਹੇ ਔਰ ਜਦੋਂ ਤੱਕ ਬਰਨਾਲਾ ਨਹੀਂ ਆ ਗਿਆ, ਨੇੜੇ ਨਹੀਂ ਆ ਗਏ, ਤਦ ਤੱਕ ਉਹ ਲੜਦੇ ਰਹੇ। ਔਰ ਅੱਗੇ ਰੇਤਲਾ ਜਿਹੜਾ ਇਲਾਕਾ ਸੀ, ਉੱਥੋਂ ਫਿਰ ਅੱਗੇ ਲੜਾਈ ਬੰਦ ਹੋ ਗਈ, ਕਿਉਂਕਿ ਅਫਗਾਨ ਜਿਹੜੇ ਸਨ ਉੱਥੇ ਰੁਕ ਗਏ, ਉਹ ਵਾਪਸ ਜਾਣ ਦੀ ਤਿਆਰੀ ਕਰਨ ਲੱਗ ਗਏ ਔਰ ਸਿੱਖ ਜਿਹੜੇ ਸਨ ਉੱਥੋਂ ਅੱਗੇ ਚਲੇ ਗਏ। ਉਹਨਾਂ ਛੱਤੀ ਘੰਟੇ ਕਰੀਬਨ ਲੜਾਈ ਹੁੰਦੀ ਰਹੀ। ਪੰਜ ਫਰਵਰੀ ਨੂੰ ਜਿਹੜੀ ਸ਼ੁਰੂ ਹੋਈ ਸੀ ਸਤਾਰਾਂ ਸੌ ਬਾਹਠ 'ਚ, ਉਹ ਛੱਤੀ ਘੰਟਿਆਂ ਦੇ ਦੌਰਾਨ ਕੂਪ ਦੇ ਸਥਾਨ ਤੇ ਖਾਸ ਕਰਕੇ, ਕਿਉਂਕਿ ਇੱਕ ਹੋਰ ਗੱਲ ਮੈਂ ਦੱਸਣੀ ਭੁੱਲ ਗਿਆ ਕਿ ਰਸਤੇ ਵਿੱਚ ਜਿੰਨੇ ਵੀ ਪਿੰਡ ਪੈਂਦੇ ਸਨ, ਉਹ ਸਾਰੇ ਪਿੰਡ ਵੀ ਸਿੱਖਾਂ ਨੂੰ ਸਪੋਰਟ ਨਹੀਂ ਸੀ ਕਰ ਰਹੇ, ਕਿਉਂਕਿ ਜ਼ਿਆਦਾਤਰ ਮੁਸਲਮਾਨਾਂ ਦੀ ਆਬਾਦੀ ਸੀ ਔਰ ਸਾਰੇ ਸਾਥ ਮੁਗਲ ਦਾ ਤੇ ਅਫਗਾਨਾਂ ਦਾ ਦੇ ਰਹੇ ਸਨ। ਤੋ ਜਿੱਥੇ ਵੀ ਜਾਂਦੇ ਉਹਨਾਂ ਨੂੰ ਕੋਈ ਸਪੋਰਟ ਨਹੀਂ ਸੀ ਮਿਲਦੀ, ਤੋ ਕਿਸੇ ਪਿੰਡ ਚੋਂ ਠਹਿਰ ਨਹੀਂ ਸੀ ਸਕਦੇ। ਉਹਨਾਂ ਨੂੰ ਨਾਲ ਦੀ ਨਾਲ ਉਹ ਰੇੜੇ ਦੇ ਨਾਲ ਉਹ ਜਿਹੜਾ ਆਪਣਾ ਬਣਾਇਆ ਸੀ ਉਹਨਾਂ ਨੇ ਸਰਕਲ, ਉਹਦੇ ਨਾਲ ਹੀ ਅੱਗੇ ਅੱਗੇ ਵਧਣਾ ਪਿਆ। ਉਹ ਸਰਕਲ ਦੇ ਨਾਲ ਅੱਗੇ ਅੱਗੇ ਵਧਦੇ ਰਹੇ, ਔਰਤਾਂ ਬੱਚਿਆਂ ਨੂੰ ਬਚਾਉਂਦੇ ਹੋਏ, ਆਪ ਲੜਦੇ ਹੋਏ, ਸ਼ਹੀਦ ਹੁੰਦੇ ਹੋਏ, ਇਸ ਤਰ੍ਹਾਂ ਦੀ ਬਹਾਦਰੀ ਦਿਖਾਉਂਦੇ ਹੋਏ ਉਹ ਅੱਗੇ ਵਧੇ ਔਰ ਕਿੰਨੇ ਘੰਟੇ ਤੱਕ ਇਹ ਯੁੱਧ ਚੱਲਿਆ। ਉਸ ਤੋਂ ਬਾਅਦ ਜਦੋਂ ਅਫਗਾਨ ਰੁਕ ਗਏ ਤਾਂ ਜਿਹੜਾ ਸੀ ਯੁੱਧ ਜਿਹੜਾ ਸੀ ਉਹ ਬੰਦ ਹੋਇਆ।
ਅਫਗਾਨਾਂ ਦੀ ਸੈਨਾ ਨੂੰ ਬੜਾ ਵੱਡਾ ਨੁਕਸਾਨ ਹੋਇਆ, ਪਰ ਸਿੱਖਾਂ ਦੀ ਬੜੀ ਵੱਡੀ ਗਿਣਤੀ ਵਿੱਚ ਸ਼ਹੀਦੀਆਂ ਹੋ ਗਈਆਂ। ਲੋਕੀ ਹਿਸਟੋਰੀਅਨ ਅੰਦਾਜ਼ਾ ਲਾਉਂਦੇ ਹਨ, ਕੁਝ ਲੋਕ ਕਹਿੰਦੇ ਹਨ ਕਿ ਦਸ ਹਜ਼ਾਰ ਸਨ, ਕੁਝ ਕਹਿੰਦੇ ਹਨ ਵੀਹ ਹਜ਼ਾਰ ਸਨ। ਅੰਦਾਜ਼ਾ ਲਾਉਣਾ ਔਖਾ ਹੈ, ਕਿਉਂਕਿ ਕਿੰਨੇ ਲੋਕ ਸ਼ਹੀਦ ਹੋ ਗਏ ਇਹ ਪਤਾ ਨਹੀਂ ਲੱਗ ਸਕਦਾ। ਔਰਤਾਂ ਮਰ ਗਈਆਂ, ਬੱਚੇ ਚਲੇ ਗਏ, ਤੋ ਇਹ ਸਾਰੇ ਜਿਹੜੇ ਸਨ ਇੱਕ ਇਸ ਕਰਕੇ ਇਹਨੂੰ ਵੱਡਾ ਘੱਲੂਘਾਰਾ ਕਹਿੰਦੇ ਨੇ। ਅਬਦਾਲੀ ਦੀ ਸੈਨਾ ਦਾ ਨੁਕਸਾਨ ਹੋਇਆ, ਉਹਦੇ 'ਚ ਵੀ ਕਈ ਅਫਗਾਨ ਵੀ ਮਰੇ ਗਏ, ਕਈ ਉਹ ਜਿਹੜੇ ਆਪਣੇ ਮੁਗਲ ਸੈਨਾ ਦੇ ਲੜ ਲੜ ਰਹੇ ਸਨ, ਉਹ ਵੀ ਖਤਮ ਹੋ ਗਏ। ਇਸ ਕਰਕੇ ਜਿਹੜੇ ਸਨ ਇਹਨੂੰ ਵੱਡੇ ਘੱਲੂਘਾਰੇ ਦੀ ਸ਼ਕਲ ਮਿਲੀ, ਸ਼ਕਲ ਦਿੱਤੀ ਗਈ ਹੈ। ਮੈਂ ਇਹ ਵੀ ਦੱਸਾਂਗਾ ਕਿ ਇਹਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਸ਼ੁਕਰਚੱਕੀਆ, ਇਹ ਹੋਰ ਵੀ ਜਿਹੜੇ ਸਨ ਮਿਸਲਾਂ ਦੇ ਸਰਦਾਰ ਲੜ ਰਹੇ ਸਨ, ਲੇਕਿਨ ਇਹਨਾਂ ਦੋਨਾਂ ਨੂੰ ਕਾਫੀ ਸੱਟਾਂ ਵੀ ਵੱਧ ਫੱਟੜ ਪਏ, ਫੱਟ ਲੱਗੇ ਔਰ ਜੱਸਾ ਸਿੰਘ ਆਹਲੂਵਾਲੀਆ ਨੂੰ ਤਕਰੀਬਨ ਬਾਈ ਜ਼ਖਮ ਸਹਿਣੇ ਪਏ, ਸਾਰੇ ਉਹਨੇ ਆਪਣੀ ਛਾਤੀ ਦੇ ਸਹੇ। ਇਹੀ ਉਹ ਹਾਲਤ ਚੜ੍ਹਤ ਸਿੰਘ ਦੀ ਸੀ, ਜਿਨ੍ਹਾਂ ਨੂੰ ਤਕਰੀਬਨ ਸੋਲਾਂ ਵੱਡੇ ਜ਼ਖਮ ਸਾਹਮਣੇ ਪਾਸੋਂ ਲੱਗੇ ਸੀ। ਉਹ ਪਿੱਛਾ ਨਹੀਂ ਸੀ ਦਿਖਾਉਂਦੇ, ਪਿੱਠ ਨਹੀਂ ਸੀ ਦਿਖਾਉਂਦੇ, ਜੋ ਵੀ ਜ਼ਖਮ ਲੈਂਦੇ ਸੀ ਆਪਣੇ ਉੱਤੇ ਲੈਂਦੇ ਸੀ ਔਰ ਉਹਨਾਂ ਨੇ ਬਹੁਤ ਸਾਰੇ ਆਪਣੇ ਭੈਣ ਭਰਾਵਾਂ ਨੂੰ, ਉਹਨਾਂ ਬੱਚਿਆਂ ਨੂੰ ਬਚਾਇਆ ਵੀ। ਇਸ ਤਰ੍ਹਾਂ ਜਿਹੜੀ ਹੈ ਉਹਨਾਂ ਦੀ ਜਿਹੜੀ ਸੀ ਬਹਾਦਰੀ ਦਾ ਜਿਹੜਾ ਸੀ ਕਾਰਨਾਮਾ, ਜਿਹਨੂੰ ਅਸੀਂ ਵੱਡਾ ਘੱਲੂਘਾਰਾ ਕਹਿੰਦੇ ਹਾਂ ਇਤਿਹਾਸ ਵਿੱਚ, ਪੰਜਾਬ ਦੇ ਇਤਿਹਾਸ ਵਿੱਚ, ਸਿੱਖ ਦੇ ਸਿੱਖਾਂ ਦੇ ਇਤਿਹਾਸ ਵਿੱਚ, ਲੇਕਿਨ ਉਹ ਦੁਨੀਆ ਦੇ ਇਤਿਹਾਸ ਵਿੱਚ ਵੀ ਇੱਕ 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 ਵਿਲੱਖਣ ਸਥਾਨ ਰੱਖਦਾ ਹੈ, ਕਿਉਂਕਿ ਇਸ ਤਰ੍ਹਾਂ ਕਦੀ ਘੇਰੇ ਵਿੱਚ ਬੱਚਿਆਂ ਨੂੰ, ਜਨਾਨੀਆਂ ਨੂੰ ਲੈ ਕੇ ਔਰ ਲੜਦੇ ਰਹਿਣਾ ਔਰ ਮੀਲਾਂ ਤੱਕ ਲੜਦੇ ਰਹਿਣਾ, ਇਹ ਸਿੱਖਾਂ ਦਾ ਬੜਾ ਵੱਡਾ ਕਾਰਨਾਮਾ ਸੀ। ਹੁਣ ਜੋ ਉਹ ਤੋਂ ਵੀ ਵੱਡੀ ਗੱਲ ਹੈ, ਉਹ ਇਹ ਹੈ ਜੋ ਉਹਨਾਂ ਦੀ ਸਪਿਰਿਟ ਸੀ, ਉਹ ਦੇਖਣ ਵਾਲੀ ਸੀ। ਉਹ ਲੜਦੇ ਲੜਦੇ ਸ਼ਹੀਦ ਵੀ ਹੋ ਰਹੇ ਸਨ, ਲੇਕਿਨ ਫਿਰ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਸੀ, ਫਿਰ ਵੀ ਗੁਰੂ ਮਹਾਰਾਜ ਨੂੰ ਯਾਦ ਕਰ ਰਹੇ ਸਨ, ਪਰਮਾਤਮਾ ਨੂੰ ਯਾਦ ਕਰ ਰਹੇ ਸਨ, ਨਿਤਨੇਮ ਕਰ ਰਹੇ ਸਨ ਔਰ ਇਹ ਸਭ ਚੱਲਦਾ ਰਿਹਾ। ਉਹਨਾਂ ਨੇ ਆਪਣੀ ਜਿਹੜੀ ਭਾਵਨਾ ਸੀ, ਜਿਹੜੀ ਉੱਚ ਜਿਹੜੀ ਚੜ੍ਹਦੀ ਕਲਾ ਸੀ, ਉਹਨੂੰ ਨਹੀਂ ਛੱਡਿਆ ਦਿੱਤਾ। ਹੁਣ ਇਹ ਚੜ੍ਹਦੀ ਕਲਾ ਜਿਹੜੀ ਹੈ ਸਾਬਤ ਕਿੱਦਾਂ ਹੁੰਦੀ ਹੈ? ਦੇਖੋ, ਉਦੋਂ ਹੀ ਸ਼ਾਮ ਨੂੰ ਜਿਸ ਦਿਨ ਕਿ ਲੜਾਈ ਹੋ ਕੇ ਹਟੀ, ਉਦੋਂ ਇੱਕ ਨਿਹੰਗ ਸਿੰਘ ਰਿਕਾਰਡ ਤੇ ਹੈ, ਹਿਸਟੋਰੀਅਨ ਰਿਕਾਰਡ ਕੀਤਾ ਹੈ, ਕਹਿ ਰਿਹਾ ਸੀ ਕਿ ਜਿਹੜੇ ਜਿਹੜੇ ਸ਼ਹੀਦ ਹੋ ਗਏ ਹਨ ਉਹ ਤੇ ਕਮਜ਼ੋਰ ਸਨ, ਘੱਟ ਘੱਟ ਬਲਵਾਨ ਸੀ, ਮੈਂ ਦੇਖੋ ਕਿੰਨਾ ਬਲਵਾਨ ਹਾਂ, ਹਾਲੇ ਅਸੀਂ ਬਲਵਾਨ ਬਲਵਾਨ ਸੀ ਬਾਕੀ ਹਾਂ, ਅਸੀਂ ਨਹੀਂ ਹਾਲੇ ਖਤਮ ਹੋਏ, ਅਸੀਂ ਹਲੇ ਵੀ ਲੜਦੇ ਰਹਾਂਗੇ। ਇਹ ਭਾਵਨਾ ਸੀ ਔਰ ਇਹ ਭਾਵਨਾ ਜਿਹੜੀ ਹੈ ਪ੍ਰੈਕਟੀਕਲ ਵੀ ਬਾਅਦ ਪ੍ਰੂਵ ਹੋਈ। ਤਾਂ ਮੈਂ ਦੱਸਣਾ ਚਾਹਾਂਗਾ ਕਿ ਤਕਰੀਬਨ ਸਾਲ ਡੇਢ ਸਾਲ ਬਾਅਦ ਹੀ ਜੈਨ ਖਾਨ, ਜਿਹੜਾ ਕਿ ਸਰਹੰਦ ਦਾ ਸੂਬਾ ਸੀ, ਉਹਨੂੰ ਬੁਰੀ ਤਰ੍ਹਾਂ ਸਿੱਖਾਂ ਨੇ ਹਰਾਇਆ ਔਰ ਹਰਾ ਕੇ ਉਹ ਤੋਂ ਬੜਾ ਵੱਡਾ ਹਰਜਾਨਾ ਵਸੂਲ ਕੀਤਾ ਔਰ ਹਿੰਗਨ ਖਾਨ ਜਿਹੜਾ ਕਿ ਸੀਗਾ ਉਹਦਾ ਕਪੂਰਥਲੇ ਦਾ, ਉਹ ਸੌਰੀ ਮਲੇਰਕੋਟਲੇ ਦਾ ਸੀ, ਉਹਨੂੰ ਮਾਰਤਾ। ਉਸ ਤੋਂ ਬਾਅਦ ਕਸੂਰ ਦੀ ਜੰਗ ਹੋਈ, ਜਿਹੜੀ ਕਿ ਬੜੀ ਵੱਡੀ ਜੰਗ ਸੀ ਔਰ ਕਸੂਰ ਦੀ ਜੰਗ ਸਿੱਖਾਂ ਨੇ ਸਿੰਘਾਂ ਨੇ ਜਿੱਤੀ ਔਰ ਉਹ 'ਚ ਬਹੁਤ ਵੱਡਾ ਨੁਕਸਾਨ ਕੀਤਾ ਉਹਨਾਂ ਦਾ। ਤੋ ਜੰਗਾਂ ਜਿਹੜੀਆਂ ਸੀ ਉਹ ਬਾਅਦ 'ਚ ਲੜਦੇ ਰਹੇ। ਇਹ ਤੋਂ ਪਤਾ ਲੱਗਦਾ ਕਿ ਉਹ ਘਬਰਾਏ ਨਹੀਂ ਸਨ, ਉਹ ਡਰੇ ਨਹੀਂ ਸਨ। ਉਹਨਾਂ ਨੇ ਆਪਣੀ ਭਾਵਨਾ ਨੂੰ ਉੱਤੇ ਰੱਖਿਆ, ਆਪਣੀ ਚੜ੍ਹਦੀ ਕਲਾ 'ਚ ਰਹੇ ਔਰ ਲੜਦੇ ਰਹੇ ਔਰ ਕਦੀ ਘਬਰਾਏ ਨਹੀਂ, ਜਦ ਕਿ ਜਿਹੜੇ ਸਨ ਜਿਹੜੇ ਮੁਗਲ ਸਨ ਔਰ ਜਿਹੜੇ ਪਠਾਨ ਸਨ, ਉਹਨਾਂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਜਾਨੀ ਨੁਕਸਾਨ ਹੀ ਨਹੀਂ, ਬਲਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਵਾਪਸ ਗਿਆ ਤਾਂ ਜਾਂਦੇ ਜਾਂਦੇ ਹਰਿਮੰਦਰ ਸਾਹਿਬ ਨੂੰ ਬਰੂਦ ਨਾਲ ਉਡਾ ਗਿਆ।
ਸਰੋਵਰ ਨੂੰ ਮਿੱਟੀ ਨਾਲ ਭਰ ਗਿਆ। ਤਾਂ ਹੋਇਆ ਕਿ ਉਸੇ ਸਾਲ ਉੱਨੀ ਸੌ, ਸੌਰੀ, ਸੋਲਾਂ ਸੋਲਾਂ ਸਤਾਰਾਂ ਸੌ ਬਾਹਠ ਦੇ ਵਿੱਚ ਹੀ ਜਦੋਂ ਫਿਰ ਇਕੱਠ ਹੋਇਆ ਦੀਵਾਲੀ ਤੇ, ਤਦ ਮਤੇ ਪਾਸ ਕੀਤੇ ਗਏ ਔਰ ਉਸ ਇਕੱਠ ਵਿੱਚ ਵੀ ਵੱਡੀ ਗਿਣਤੀ ਵਿੱਚ ਸਿੰਘਾਂ ਨੇ ਹਿੱਸਾ ਲਿਆ। ਔਰ ਮਤੇ ਕੀ ਪਾਸ ਕੀਤੇ ਗਏ? ਇੱਕ ਮਤਾ ਇਹ ਸੀ ਕਿ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ ਹੈ, ਸਾਰਿਆਂ ਨੂੰ ਸੋਧਿਆ ਜਾਏਗਾ। ਇੱਕ ਮਤਾ ਇਹ ਸੀ ਕਿ ਹਰਿਮੰਦਰ ਸਾਹਿਬ ਨੂੰ ਤੁਰੰਤ ਦੁਬਾਰਾ ਤੋਂ ਬਣਾਇਆ ਜਾਏਗਾ ਔਰ ਕੰਸਟਰਕਸ਼ਨ ਸ਼ੁਰੂ ਹੋ ਗਈ। ਪੈਸੇ ਇਕੱਠੇ ਹੋਏ, ਧਨ ਇਕੱਠਾ ਹੋਇਆ, ਸਿੰਘਾਂ ਨੇ ਇਕੱਠਾ ਕੀਤਾ। ਜੱਸਾ ਸਿੰਘ ਆਹਲੂਵਾਲੀਆ ਬਾਰੇ ਬੜਾ ਮਸ਼ਹੂਰ ਹੈ ਕਿ ਉਹਨੇ ਕਾਫੀ ਧਨ ਉਹਨੇ ਆਪਣੇ ਵੱਲੋਂ ਵੀ ਦਿੱਤਾ ਔਰ ਸਿੰਘਾਂ ਨੇ ਫਟਾਫਟ ਹਰਿਮੰਦਰ ਸਾਹਿਬ ਦੀ ਫਿਰ ਉਸਾਰੀ ਕਰ ਦਿੱਤੀ, ਸਰੋਵਰ ਨੂੰ ਫਿਰ ਚਾਲੂ ਕਰਤਾ ਗਿਆ, ਮਿੱਟੀ ਸਾਫ਼ ਕਰ ਦਿੱਤੀ ਗਈ। ਤੋ ਇਹ ਸੀ ਸਿੰਘਾਂ ਦੀ ਸਪਿਰਿਟ, ਜਿਹਨੂੰ ਅਸੀਂ ਕਹਿੰਦੇ ਹਾਂ ਚੜ੍ਹਦੀ ਕਲਾ। ਤੋ ਇਹ ਚੜ੍ਹਦੀ ਕਲਾ ਜਿਹੜੀ ਜਿਹੜੀ ਦਿਖਦੀ ਹੈ ਸਾਨੂੰ, ਔਰ ਜਿਹੜੇ ਉਹਨਾਂ ਦੇ ਸਿੰਘਾਂ ਦੇ ਉੱਤੇ ਜਿਹੜੀਆਂ ਸ਼ਹੀਦੀਆਂ ਪਈਆਂ, ਜਿਹੜੇ ਸਿੰਘਾਂ ਨੇ ਫੱਟੜ ਖਾਧੇ ਨੇ ਆਪਣੇ ਸੀਨੇ ਤੇ, ਜਿਸ ਬਹਾਦਰੀ ਨਾਲ ਲੜੇ ਨੇ, ਇਹ ਆਪਣੇ ਆਪ ਵਿੱਚ ਇੱਕ ਵਿਲੱਖਣ ਇਤਿਹਾਸ ਹੈ। ਇਸ ਇਤਿਹਾਸ ਤੇ ਸਿੰਘਾਂ ਨੂੰ ਮਾਣ ਹੋਣਾ ਚਾਹੀਦਾ ਹੈ। ਅਗਰ ਆਪ ਨੂੰ ਨਹੀਂ ਪਤਾ ਤੇ ਇਸ ਇਤਿਹਾਸ ਬਾਰੇ ਪੂਰੀਆਂ ਵੇਰਵੇ ਪੜ੍ਹੋ, ਗੂਗਲ ਤੇ ਵੀ ਬਹੁਤ ਸਾਰੀ ਡਿਟੇਲ ਮਿਲ ਜਾਂਦੀਆਂ ਹਨ। ਮੈਂ ਜੇ ਆਪਣੀ ਬਰੀਫ ਉਹਦੇ ਵਿੱਚ ਜਿਹੜੀ ਪੋਸਟ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਲੰਬੀ ਗੱਲ ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਇੱਕ ਵਿਲੱਖਣ ਜਿਹੜਾ ਯੁੱਧ ਹੈ, ਇਹ ਇੱਕ ਵਿਲੱਖਣ ਸਮਾਂ ਹੈ ਜਿਸ ਸਮੇਂ ਸਿੱਖਾਂ ਨੇ ਜਿਹੜੀ ਆਪਣੀ ਚੜ੍ਹਦੀ ਕਲਾ ਦਿਖਾਈ ਹੈ। ਸਿੰਘੋ, ਯਾਦ ਰੱਖਣਾ, ਸਾਡਾ ਇਤਿਹਾਸ ਬੜਾ ਮਾਣ ਮੱਤਾ ਹੈ, ਉਹਦੀ ਵਿਲੱਖਣਤਾ ਜਿਹੜੀ ਹੈ ਉਹਦਾ ਮੁਕਾਬਲਾ ਨਹੀਂ ਹੋ ਸਕਦਾ ਕਿਤੇ। ਇਸ ਕਰਕੇ ਤੁਸੀਂ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਜਾਂ ਹੋਰ ਵੀ ਜੋ ਸਮਾਂ ਅਸੀਂ ਬਤਾਇਆ ਹੈ, ਜੋ ਸਿੰਘਾਂ ਨੇ ਫੇਸ ਕੀਤਾ ਹੈ, ਜੋ ਵੀਰ ਮੱਲੂ ਦੇ ਜ਼ੁਲਮ ਸਹੇ ਨੇ, ਜੋ ਔਰਤਾਂ ਨੂੰ ਫੜ ਕੇ ਉਹਨਾਂ ਦੇ ਗਲਿਆਂ 'ਚ ਬੱਚਿਆਂ ਦੇ ਹਾਰ ਪਾਏ ਗਏ ਨੇ, ਜੋ ਉਹਨਾਂ ਨੂੰ ਕਿੰਨਾ ਕਿੰਨਾ ਪੀਸਣ ਦੇ ਲਈ ਚੱਕੀ ਦੇ ਚੱਕੀਆਂ ਦਿੱਤੀਆਂ ਸਨ ਔਰ ਸਵੇਰ ਤੋਂ ਲੈ ਕੇ ਰਾਤ ਤੱਕ ਉਹਨਾਂ ਤੋਂ ਪਿਸਾ ਪਿਸਾਈ ਕਰਦੇ ਸਨ, ਫਿਰ ਉਹਨਾਂ ਨੂੰ ਮਾਰ ਦਿੰਦੇ ਸਨ। ਇਹ ਸਾਰੇ ਜਿਹੜੇ ਵਾਕਿਆ ਹੋਏ ਨੇ, ਇਹ ਸਿੱਖ ਇਤਿਹਾਸ ਦਾ ਇੱਕ ਵਿਲੱਖਣ ਇਤਿਹਾਸ ਦਾ ਹਿੱਸਾ ਨੇ ਔਰ ਇਹ ਇਤਿਹਾਸ ਦੁਨੀਆ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲਦਾ, ਹੋਰ ਕਿਸੇ ਕੌਮ ਨਾਲ ਇੱਦਾਂ ਨਹੀਂ ਵਾਪਰਿਆ। ਇਹਦੇ ਬਾਵਜੂਦ ਵੀ ਉਹ ਸਮਾਂ ਆਉਣ ਵਾਲਾ ਹੈ ਜਦੋਂ ਸਾਡਾ ਰਾਜ ਸਥਾਪਿਤ ਹੋ ਗਿਆ। ਬਸ ਜਿਉਂ ਹੀ ਇਹ ਖਤਮ ਹੋਏ, ਅਬਦਾਲੀ ਚਲਾ ਗਿਆ, ਸਿੰਘਾਂ ਨੇ ਫਿਰ ਇਲਾਕਿਆਂ ਦੇ ਕਬਜ਼ੇ ਕਰਨੇ ਸ਼ੁਰੂ ਕਰਤੇ ਔਰ ਹੌਲੀ ਹੌਲੀ ਸਿੰਘ ਜਿਹੜੇ ਸਨ ਉਹਨਾਂ ਨੇ ਆਪਣੇ ਆਪਣੇ ਛੋਟੇ ਛੋਟੇ ਰਾਜ ਬਣਾ ਲਏ। ਲੇਕਿਨ ਸ਼ੁਕਰਚੱਕੀਆ ਮਿਸਲ, ਜਿਹੜਾ ਮੈਂ ਹੁਣੇ ਜ਼ਿਕਰ ਕੀਤਾ ਸੀ ਚੜ੍ਹਤ ਸਿੰਘ ਜੀ ਦਾ, ਉਸ ਮਿਸਲ ਦੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਵੱਡਾ ਰਾਜ ਸਥਾਪਿਤ ਕੀਤਾ, ਕਿਉਂਕਿ ਉਹਨੇ ਛੋਟੇ ਛੋਟੇ ਰਾਜ ਜਿਹੜੇ ਸੀ ਉਹ ਮਿਲਾ ਕੇ ਇੱਕ ਵੱਡਾ ਰਾਜ ਸਥਾਪਿਤ ਕਰਤਾ, ਜਿਹਨੂੰ ਖਾਲਸਾ ਰਾਜ ਕਹਿੰਦੇ ਨੇ। ਖਾਲਸਾ ਰਾਜ ਦੀ ਗੱਲ ਆਪਾਂ ਅਗਲੀਆਂ ਪੋਸਟਾਂ ਵਿੱਚ ਕਰਾਂਗੇ। ਆਪ ਜੀ ਨੂੰ ਪਤਾ ਹੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਆਪਣੇ ਆਪ 'ਚ ਵਿਲੱਖਣ ਰਾਜ ਹੈ, ਤਾਂ ਉਹਦੀ ਗੱਲ ਵੀ ਜ਼ਰੂਰ ਕਰਾਂਗੇ। ਆਪ ਜੀ ਧਿਆਨ ਜ਼ਰੂਰ ਦੇਣਾ, ਅਗਲੀ ਪੋਸਟ ਵੀ ਜ਼ਰੂਰ ਸੁਣਨਾ ਔਰ ਇਹਨਾਂ ਪੋਸਟਾਂ ਨੂੰ ਲਾਈਕ ਕਰਦੇ ਰਹਿਣਾ।
Uniqueness of Sikhism, ਇਹ ਜਿਹੜਾ ਸਾਡਾ ਹੈਗਾ ਹੈ ਆਪਣਾ YouTube ਤੇ ਚੈਨਲ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਭੁੱਲ ਨਾ ਜਾਣਾ, ਕਿਉਂਕਿ ਅਸੀਂ ਸਿੱਖ ਧਰਮ ਦੀ ਵਿਲੱਖਣਤਾਵਾਂ ਦੀ ਗੱਲ ਕਰ ਰਹੇ ਹਾਂ। ਇੱਕ ਬਹੁਤ ਵੱਡਾ ਵਿਸ਼ਾ ਹੈ ਔਰ ਇਹ ਸਾਡੇ ਸਾਰਿਆਂ ਦਾ ਸਾਂਝਾ ਵਿਸ਼ਾ ਹੈ। ਤੋ ਅਗਲੀ ਪੋਸਟ ਤੱਕ ਮੈਂ ਆਪ ਨੂੰ ਇਜਾਜ਼ਤ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।